ਹੈਲੋ ਬਾਈ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਵਲੌਗ 'ਚ। ਅੱਜ ਆਪਾਂ ਚੱਲਦੇ ਆਂ ਕਿੱਥੇ ਓਏ? ਪਤੌੜਾ ਭੁੰਦੜਾ, ਭੁੰਦੜ ਟੂਰਨਾਮੈਂਟ ਆ।
ਨਾ ਨਾ ਨਾ, ਭੁੰਦੜਾ।
ਟੀਮ ਆ ਗਈ ਆਪਣੀ, ਚੱਲਦੇ ਆਂ। ਲਓ ਬਾਈ, ਟੀਮ ਪਹੁੰਚ ਗਈ, ਚੱਲਦੇ ਆਂ। ਸਾਰੀ ਵੀਡੀਓ ਪਾਵਾਂਗੇ। ਲਓ ਬਾਈ, ਮਾਨਸਾ ਕੈਂਚੀ ਤੇ ਪਹੁੰਚ ਗਏ ਆ। ਕਿਉਂ ਆਹ ਟਰਾਲਾ ਵੀ ਇਹਦੇ ਮਗਰ ਪਾ
ਬਈ ਉਹ ਟਰਾਲਾ ਨੀਵਾਂ ਤਾਂ ਕਰਕੇ ਉਹ ਟਰਾਲਾ ਇਹਦੇ ਮਗਰ ਪਾਉਣੇ ਆਪਾਂ ਜਿਹੜੀ ਮਗਰ, ਤੇ ਉਹ ਟਰਾਲਾ ਉਹਦੇ ਮਗਰ ਪਾਵਾਂਗੇ। ਤੇ ਦੇਖੋ ਬਈ, ਉਹ ਟਰਾਲਾ ਪਾਉਂਦੇ ਆ ਮੁੰਡੇ।
Hello guys.
ਲਓ ਬਈ, ਆਹ ਟਰਾਲਾ ਪਾ ਲਿਆ ਆਪਾਂ ਤੇ ਹੁਣ ਉਹ ਟਰਾਲਾ ਪਾਉਣੇ ਆ। ਆਹ ਟਰਾਲਾ ਪਾਉਣੇ ਉਹਦੇ ਮਗਰ ਆਪਾਂ। ਲਓ ਬਈ, ਹੁਣ ਉਹ ਟਰਾਲਾ ਇਹਦੇ ਮਗਰ ਆਹ ਟਰਾਲਾ ਉਹਦੇ ਮਗਰ ਪਾਉਣੇ ਬਈ। ਹੁਣ ਆਹ ਦੇਖੋ,
ਉਹ ਮਾਂਗਰ ਕਿਵੇਂ ਪਊਗਾ? ਹੋਰ ਬਾਲਾ ਮਾਰੂ ਇਹਦਾ ਮੂੰਹ।
ਲਓ ਬਈ, ਟਰਾਲਾ ਪਾਈ ਜਾਂਦੇ ਆ ਮੁੰਡੇ। ਫਿਰ ਚੱਲਦੇ ਆਪਾਂ ਭੁੰਦੜ ਪਿੰਡ, ਭੁੰਦੜ ਪਿੰਡ ਸਰਦੂਲਗੜ੍ਹ ਕੋਲ ਆ ਭਾਈ।
ਓਏ ਮੇਰੇ ਲੋਡ ਕਰਾ ਲਈ ਓਏ।
ਬਸ ਪਹੁੰਚ ਰਹੇ ਆ ਉੱਥੇ, ਪਹੁੰਚੋ ਬਈ ਤੁਸੀਂ ਵੀ ਸਾਰੇ।
ਭੁੰਦੜ ਪਿੰਡ ਆ ਬਈ, ਸਰਦੂਲਗੜ੍ਹ ਜ਼ਿਲ੍ਹਾ, ਉੱਥੇ ਪਹੁੰਚੋ, ਜ਼ਰੂਰ ਪਹੁੰਚਿਓ ਸਾਰੇ।
ਹੁਣ ਤਾਂ ਕਾਹਨੂੰ ਕਰਤਾ ਯਾਰ, ਹੁਣ ਤਾਂ ਬਹੁਤ ਆ ਰੀਤ।
ਆਹ ਆਪਣਾ ਜੀਟੀ ਆ।
ਓਏ ਟਰੈਕਟਰ ਭੈਣ ਚੋਦੋ, ਆਹ ਬਾਲਾ ਉੱਚਾ ਜ਼ਰੂਰ ਆ। ਜੇ ਲਾਰ ਹੋ ਗਿਆ ਡਾਲਾ ਬਾਲਣਾ ਤਾਂ ਯਾਰ, ਸਿੱਧਾ ਕਰਕੇ ਡਾਲਾ ਪਾਓ, ਡਾਲਾ ਪਾਓ।
ਲਓ ਬਈ, ਟਰਾਲੇ ਪਾਲੇ ਆਪਾਂ। ਲਓ ਬਈ, ਇੱਕ ਟਰਾਲਾ ਕੱਢਤਾ ਸੀ ਆਪਾਂ ਤੇ ਹੁਣ ਆਹ ਟਰੈਕਟਰ ਲਾਉਣੇ ਆ, ਫਿਰ ਉਹ ਟਰਾਲਾ ਪਾ ਕੇ ਉਹ ਲਾਹਾਂਗੇ।
ਆ ਵੀ ਲਾਓਗੇ ਵੀ?
ਲਓ ਬਈ, ਹੁਣ ਆਪਾਂ ਟਰੈਕਟਰ ਲਾਉਣੇ ਆ, ਇਹ ਉਦੋਂ ਉਹ ਲਾਵਾਂਗੇ, ਫਿਰ ਤੁਹਾਨੂੰ ਗਰਾਊਂਡ ਦਿਖਾਵਾਂਗੇ। ਲਓ ਬਈ, ਟਰੈਕਟਰ ਲਾਉਣ ਲੱਗ ਗਏ।
ਉਹ ਨਹੀਂ, ਕੁਛ ਨਹੀਂ ਹੁੰਦਾ। ਡਾਲੇ ਥੱਲੇ ਲਾ।
ਉਹ ਸਹੀ ਆ, ਬਾਲਾ ਉੱਚਾ।
ਉਤਰਿਓ, ਰੀਲ ਬਣਾਓ। ਓਏ ਬਾਈ, ਆਪੇ ਟਰਾਲਾ ਗਾਸਾ ਜਾਊ, ਪਰੇ ਹੋ ਜਾਓ। ਨਕਈ
ਮੈਂ ਕਿਹਾ ਜੀ ਵੀਰੇ ਓਕੇ।
ਉਹ ਰੀਲ ਬਣਾਓਗਾ ਨਹੀਂ ਯਾਰ?
ਓਏ
ਖੜੀ ਰੀਲ ਬਣਾਵਾਂਗੇ।
ਲਓ ਬਈ, ਆਹ ਟਰੈਕਟਰ ਆਪਾਂ ਲਾ ਲਿਆ, ਹੁਣ ਦੂਜਾ ਲਾਉਣੇ ਆ, ਦੂਜਾ ਟਰਾਲਾ ਪਾ ਕੇ ਉਹ ਖੜਾ, ਉਹ ਉਹ ਵੀ ਤੁਹਾਨੂੰ ਦਿਖਾਉਣੇ ਆ।
ਲਓ ਬਈ, ਹੁਣ ਆਪਾਂ ਆਹ ਟਰਾਲਾ ਪਾਉਣੇ ਆ, ਉਹ ਟਰੈਕਟਰ ਆਪਾਂ ਲਾ ਲਿਆ ਉਹ ਸੀ ਉਹ ਤਾਂ, ਤੇ ਹੁਣ ਆ ਪਾਉਣੇ ਆ। ਲਓ ਬਈ, ਹੁਣ ਆਪਾਂ ਸੱਤੀ ਤੀਹ ਮਗਰ ਆਹ ਟਰਾਲਾ ਪਾਉਣੇ ਆ ਤੇ ਆਹ ਟਰੈਕਟਰ ਲਾਉਣੇ ਹੁਣ ਜੌਂਡੀਅਰ ਆਪਣਾ।
ਉਹ ਲਗਾਈ ਕਿਉਂ ਡਰਦਾ ਫਿਰਦਾ ਉਰੇ ਆ।
ਲਓ ਬਈ, ਹੁਣ ਆਹ ਟਰਾਲਾ ਵੀ ਉੱਥੇ ਹੀ ਲਾਉਣੇ ਜਿੱਥੇ ਉਹ ਪਹਿਲਾਂ ਵਾਲਾ ਲਾਇਆ ਸੀ।
ਉਹ ਡਾਲਾ ਚੱਕ ਲੋ, ਟੁੱਟ ਨਾ ਜਾਵੇ। ਡਾਲਾ ਚੱਕੋ ਦੋਏ ਜਣੇ ਯਾਰ। ਰੇਸ ਨਾ ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ। ਗਾਹਾਂ ਕਰਕੇ ਜਾਣ ਦੇ, ਤਾੜ ਕੇ ਜੇ ਮਾੜਾ ਜਿਹਾ। ਲੈ ਲੋ, ਕਿੱਧਰ ਗਿਆ? ਟਰਾਲੇ ਨੂੰ ਹੱਥ ਜਾਣ ਦੇ।
ਕੀ ਹੈ? ਬਾਲਾ ਪਰਾਣੀ ਵਾਲਾ ਟਰੈਕਟਰ ਮੱਲੋ ਮੱਲੀ ਉਧਰ ਹੀ ਜਾਊ।
ਉਹਦਾ ਜਾਊਗਾ ਹੀ।
ਬਾਈ ਬਾਲਾ ਡੇਟਾ ਇੱਧਰ ਨੂੰ ਜਾਊ।
ਉਹ ਪਰਾਂ ਹੋ ਜਾਊ ਯਾਰ, ਮਾੜਾ ਸਿੱਧਾ ਕਰੂਗਾ ਕੋਈ ਗੱਲ।
ਟਰੈਕਟਰ ਲਾਉਣ ਲੱਗ ਗਏ ਸੀ।
ਓਮੀ ਜਾਣਦੇ ਫਿਰ, ਜਾਣਦੇ, ਜਾਣਦੇ, ਕਿਤੇ ਨਹੀਂ ਜਾਂਦਾ।
ਲਓ ਬਈ, ਆਪਾਂ ਦੋਨੇ ਟਰੈਕਟਰ ਲਾ ਲਏ ਤੇ ਹੁਣ ਤੁਹਾਨੂੰ ਦਿਖਾਵਾਂਗੇ ਗਰਾਊਂਡ। ਲਓ ਬਈ, ਆਪਾਂ ਹੁਣ ਚੱਲਦੇ ਹਾਂ ਗਰਾਊਂਡ ਬੰਨੀ, ਤੁਹਾਨੂੰ ਦਿਖਾਵਾਂਗੇ ਗਰਾਊਂਡ। ਲਓ ਬਈ, ਆਪਾਂ ਪਹੁੰਚ ਗਏ ਗਰਾਊਂਡ 'ਚ।
ਐਂ ਟਪਾ ਦਈਏ ਬਾਈ।